ਲੈ ਮਿੱਤਰੋ, ਮੈਸੀ 4x4 ਨਾਲ ਕਰਾਹ ਖਿੱਚਿਆ ਜਾ ਰਿਹਾ। ਆਪਾਂ ਪਾਈ ਤੀ ਮਿੱਟੀ ਬਾਹਣ ਚ ਤੇ ਉਹ ਫਿਰਦਾ ਜੌਂਡੀਅਰ ਲਾਉਂਦਾ ਕੰਪਿਊਟਰ ਕਰਾਹ। ਉੱਡਦੀਆਂ ਨੇ ਧੂੜਾਂ ਦੇਖੋ। ਆਪਾਂ ਬਾਈ ਮਿੱਟੀ ਪਾਈ ਆ ਬਾਹਣ ਚ। ਆ ਇੱਧਰ ਪੰਚਾਇਤੀ ਟੋਭਾ ਗਾ, ਇਹ ਉੱਤੋਂ ਦੀ ਪੈਂਦਾ ਆਪਣੇ ਬਾਹਣ ਦੀ ਗਾ ਨੀਵਾਂ ਸਾਰਿਆਂ ਨਾਲੋਂ। ਤੇ ਆਪਾਂ ਨੇ ਪਾਤੀ ਮਿੱਟੀ ਫੁੱਲ ਹੋ ਉੱਥੇ ਤੱਕ। ਤੇ ਆਹ ਫਿਰਦਾ ਆਪਣਾ 4x4 ਬੁੱਕਦਾ ਤੇ ਉਹ ਫਿਰਦਾ ਜੌਂਡੀਅਰ ਧੂੜਾਂ ਪੱਟਦਾ। ਆਹ ਦੇਖੋ ਬਈ, ਮਿੱਟੀ ਜਾ ਰਹੀ ਹੈਗੀ, ਖਿੱਚ ਕੇ ਲਿਜਾਣੀ ਪਾ ਰਹੀ ਆ ਸਾਨੂੰ ਉਧਰਲੇ ਪਾਸੇ, ਇੱਧਰ ਥੋੜ੍ਹੀ ਜਿਹੀ ਵੱਧ ਪੈ ਗਈ ਮਿੱਟੀ। ਤੇ ਆਹ ਆਉਂਦਾ ਜੌਂਡੀਅਰ, ਆਹ ਫਿਰਦਾ ਬੁੱਕਦਾ ਜੌਂਡੀਅਰ। ਇਹ ਵੀ ਕਹਿੰਦੇ ਟਰੈਕਟਰ ਭਾਈ ਸਿਰਾ ਦੇ ਬਣਾਏ ਗਏ ਨੇ ਦੋਨੇ ਟਰੈਕਟਰ। ਉਹ ਫਿਰਦਾ 4x4 ਆਪਣੇ ਵਾਲਾ ਧੁੰਮਾਂ ਪਾਉਂਦਾ, ਦੇਖ ਜਾਂਦਾ ਧੂੜਾਂ ਪੱਟਦਾ ਕਰਾਹ ਦੇ ਆ। ਕਿਉਂ ਦੇਖ ਪੱਟਦਾ ਧੂੜਾਂ ਕਰਾਹ ਦੀਆਂ। ਦੇਖ ਪੱਟਦਾ ਬੁਰਕੇ। ਇੱਧਰੋਂ ਜੌਂਡੀਅਰ। ਕਿਉਂ ਇਹ ਵੀ ਪਤੰਦਰ ਦੇਖ, ਕਰਾਹ ਦੇਖੋ ਕਿੰਨਾ ਭਰਿਆ ਪਤੰਦਰ ਨੇ। ਆਹ ਦੇਖੋ ਜਾਂਦਾ ਕਿਤੇ ਚੂਕਦਾ। ਦੇਖ ਉਹ ਆਉਂਦਾ 4x4 ਜਾਂਦਾ, ਦੇਖ ਬੁੱਕਦਾ। ਫੁੱਲ ਭਰਿਆ ਜਾਂਦਾ, ਉਹ ਉੱਥੇ ਜਾ ਕੇ ਖਤਮ ਹੋ ਜਾਣਾ ਕਰਾਹ ਨੇ, ਉਹ ਉੱਥੇ ਜੇ ਜਾ ਕੇ। ਇੱਧਰੋਂ ਕਿਉਂ ਮਿੱਟੀ ਬਾਹਲੀ ਜਾ ਰਹੀ ਆ। ਦੇਖ ਉਹ ਆਉਂਦਾ ਧੂੜਾਂ ਪੱਟਦਾ, ਕਿਉਂ ਦੇਖ ਪੱਟਦਾ ਆਉਂਦਾ ਨਾ 4x4। ਸਿਰਾ ਗੱਲਬਾਤ ਹੋਈ ਪਈ ਆ। ਗੱਭਰੂ ਕਹਿੰਦੇ ਹੁਣ ਕਰ ਦਿੰਦੇ ਆ ਵਾਹਣ ਪੱਧਰ। ਗੱਭਰੂਆਂ ਨੇ ਚਾਹ ਪਾਣੀ ਪੀ ਕੇ ਮੁੜ ਗਏ, ਠੰਡਾ ਤੱਤਾ ਇਹਨਾਂ ਨੂੰ ਪਿਆ ਦੇਣਾ ਹੈ। ਲੈ ਖੇਤੀਬਾੜੀ ਨੂੰ ਪਿਆਰ ਕਰਨ ਵਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਕੰਪਿਊਟਰ ਕਰਾਹ ਵਾਲੇ ਵੀ ਜ਼ਰੂਰ ਕਰਿਓ। ਕਿਹਦੇ ਕਿਹਦੇ ਕੋਲੇ ਕੰਪਿਊਟਰ ਕਰਾਹ ਕਿਹੜੇ ਕਿਹੜੇ ਟਰੈਕਟਰ ਤੇ ਲੱਗਿਆ ਹੋਇਆ, ਜ਼ਰੂਰ ਬਾਈ ਕਰਿਓ ਕੇਰਾਂ ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਕੋਲੇ ਕਿਹੜਾ, ਕਿਹੜੇ ਕਿਹੜੇ ਟਰੈਕਟਰ ਤੇ ਕਿਹਦੇ ਕਿਹਦੇ ਕੋਲੇ ਕੰਪਿਊਟਰ ਕਰਾਹ ਤੇ ਟਰੈਕਟਰ ਲੱਗਿਆ ਹੋਇਆ, ਦੱਸਿਓ ਕੇਰਾਂ ਕਿਹਦੇ ਕੋਲੇ ਕਿਹੜਾ ਗਾ। ਦੱਸਿਓ ਕਮੈਂਟਾਂ 'ਚ ਵੀ ਕਿਹਦੇ ਕਿਹਦੇ ਕੋਲੇ ਕੰਪਿਊਟਰ ਕਰਾਹ ਕਿਹੜੇ ਕਿਹੜੇ ਉੱਤੇ ਲੱਗਿਆ ਹੋਇਆ ਬਾਈ। ਕਿਉਂ ਦੇਖ ਫਿਰਦੇ ਨੇ।
ਕਿਉਂ ਫਿਰਦੇ ਨੇ ਬੁੱਕਦੇ ਦੋਨੇ ਤੇ। ਤੇ ਦੱਸਿਓ ਕਮੈਂਟਾਂ 'ਚ, ਚੈਨਲ ਕਰ ਲਓ ਸਬਸਕ੍ਰਾਈਬ, ਖੇਤੀ ਨੂੰ ਬਾੜੀ ਨੂੰ ਪਿਆਰ ਕਰਨ ਵਾਲੇ ਕਿਸਾਨ ਭਰਾ ਆਪਣੇ ਪੇਜ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ, ਨਵੇਂ ਨਵੇਂ ਬਲੌਗ ਲੈ ਕੇ ਤੁਹਾਨੂੰ ਮਿਲਿਆ ਕਰਾਂਗੇ। ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਦੇਖੋ ਬਈ, ਗੱਲਬਾਤ ਸਿਰਾ ਐਂਡ ਹੋਈ ਪਈ ਆ।